Government of India ਦਾ ਅਦਾਰਾ ਜੀ, ਉਸ ਦੇ ਵਿੱਚ ਸਿੱਧੀ ਭਰਤੀ ਆ ਚੁੱਕੀ ਹੈ ਜੀ। ਪੰਜਾਬ ਦੇ ਵਿੱਚ ਲਗਭਗ ਖਾਲੀ ਰਹਿ ਜਾਂਦੀਆਂ ਨੇ ਪੋਸਟਾਂ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਕਿਹੜੇ ਡਿਪਾਰਟਮੈਂਟ ਦੇ ਵੱਲੋਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਕੌਣ-ਕੌਣ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ, ਕੀ ਵਿੱਦਿਅਕ ਯੋਗਤਾ ਹੈ, ਪੂਰੀ ਜਾਣਕਾਰੀ ਲੈ ਕੇ ਇਸ ਵੀਡੀਓ ਦੇ ਵਿੱਚ ਹਾਜ਼ਰ ਹੋ ਚੁੱਕੇ ਹਾਂ ਜੀ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਤੇ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ Telegram channel ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਉਹ ਆਈ ਸੀ ਪੋਲੀਕਲੀਨਿਕ ਜਲੰਧਰ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਹੈ। ਗ੍ਰੈਜੂਏਸ਼ਨ ਕੀਤੀ ਹੈ, ਪੰਜ ਸਾਲ ਦਾ work experience in health care institution ਜਾਂ ਮੈਨੇਜਰੀਅਲ ਪੋਜੀਸ਼ਨ ਦੇ ਉੱਤੇ ਵੀ ਈਐਸਐਮ ਵਾਸਤੇ ਜੀ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਈਐਮਐਸ ਨੰਬਰ ਆਫ ਵੈਕੈਂਸੀ ਇੱਕ ਹੈ ਜੀ, ਪਚੱਤਰ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇਗੀ। ਮੈਡੀਕਲ ਸਪੈਸ਼ਲਿਸਟ ਦੀ ਜਲੰਧਰ, ਹੁਸ਼ਿਆਰਪੁਰ, ਊਨਾ ਵਾਸਤੇ ਪੋਸਟ ਹੈ ਜੀ। M D M S in specialist concern D N B ਕੀਤੀ ਹੈ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਪੰਜ ਸਾਲ ਦਾ ਐਕਸਪੀਰੀਅੰਸ ਹੈ ਰੈਲੇਵੈਂਟ ਸਬਜੈਕਟ ਦੇ ਵਿੱਚ ਆਫਟਰ ਪੀਜੀ, ਪੋਸਟ ਗ੍ਰੈਜੂਏਟ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਚਾਰ ਪੋਸਟਾਂ ਨੇ, ਇੱਕ ਲੱਖ ਰੁਪਏ ਤਨਖਾਹ ਦਿੱਤੀ ਜਾਏਗੀ। ਰੇਡੀਓਲੋਜਿਸਟ ਦੀ ਪੋਸਟ ਹੈ ਜਲੰਧਰ ਵਾਸਤੇ ਜੀ। ਪੋਸਟ ਗ੍ਰੈਜੂਏਸ਼ਨ ਡਿਗਰੀ ਕੀਤੀ ਹੈ ਇਨ ਕੰਸਰਨ ਸਬਜੈਕਟ ਦੇ ਵਿੱਚ, ਸਪੈਸ਼ਲਾਈਜੇਸ਼ਨ ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਪੰਜ ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਹੈਗਾ ਜੀ। ਇੱਕ ਲੱਖ ਰੁਪਏ ਤਨਖਾਹ ਦਿੱਤੀ ਜਾਵੇਗੀ ਤੇ ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਹੈ। ਨੈਕਸਟ ਹੈ ਜੀ ਮੈਡੀਕਲ ਆਫੀਸਰ ਦੀ ਪੋਸਟ, ਜਿਸ ਦੇ ਵਿੱਚ ਜਲੰਧਰ, ਹੁਸ਼ਿਆਰਪੁਰ, ਊਨਾ, ਸੁਰਾਨਸੀ, ਨਵਾਂ ਸ਼ਹਿਰ ਤੇ ਗੈਗਰਟ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਐਮਬੀਬੀਐਸ ਕੀਤੀ ਹੈ, ਪੰਜ ਸਾਲ ਦਾ ਐਕਸਪੀਰੀਅੰਸ ਆ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਟੋਟਲ ਪੋਸਟਾਂ ਨੇ ਜੀ ਅੱਠ, ਪਚੱਤਰ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ ਡੈਂਟਲ ਆਫੀਸਰ ਦੀ ਪੋਸਟ ਜਲੰਧਰ ਵਾਸਤੇ, ਸੁਰਾਨੁਐਸੀ ਵਾਸਤੇ ਜੀ, ਗੜ੍ਹਸ਼ੰਕਰ ਵਾਸਤੇ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਜੇ ਤੁਹਾਡੇ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਹੈ, ਐਮਬੀਬੀਐਸ ਤੁਸੀਂ ਕੀਤੀ ਹੈਗੀ ਹੈ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਟੋਟਲ ਤਿੰਨ ਪੋਸਟਾਂ ਨੇ, ਪਚੱਤਰ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਲੈਬ ਟੈਕਨੀਸ਼ੀਅਨ ਦੀ ਪੋਸਟ ਹੈ, ਜੋ ਕਿ ਜਲੰਧਰ, ਊਨਾ ਤੇ ਗੜ੍ਹਸ਼ੰਕਰ ਵਾਸਤੇ ਹੈ।
ਜੇਕਰ ਤੁਸੀਂ ਬੀਐਸਸੀ ਮੈਡੀਕਲ ਲੈਬ ਟੈਕਨੀਸ਼ੀਅਨ ਜੀ ਜਾਂ ਪਲੱਸ ਟੂ ਤੁਸੀਂ ਸਾਇੰਸ ਵਿਸ਼ੇ ਨਾਲ ਐਂਡ ਡੀਐਮਐਲਟੀ ਕੀਤੀ ਹੈ ਤੇ ਤਿੰਨ ਸਾਲ ਦਾ ਵਰਕ ਐਕਸਪੀਰੀਅੰਸ ਆ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਟੋਟਲ ਤਿੰਨ ਪੋਸਟਾਂ ਨੇ ਜੀ, ਅਠਾਈ ਹਜ਼ਾਰ ਇੱਕ ਸੌ ਤਨਖਾਹ ਦਿੱਤੀ ਜਾਵੇਗੀ। ਫਾਰਮਾਸਿਸਟ ਦੀਆਂ ਪੋਸਟਾਂ ਨੇ, ਜੋ ਕਿ ਜਲੰਧਰ, ਹੁਸ਼ਿਆਰਪੁਰ, ਗੜ੍ਹਸ਼ੰਕਰ ਵਾਸਤੇ ਨੇ। ਫਾਰਮੇਸੀ ਕੀਤੀ ਹੈ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਪਲੱਸ ਟੂ ਸਾਇੰਸ ਵਿਸ਼ੇ ਨਾਲ ਕੀਤੀ ਹੈ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਫਾਰਮੇਸੀ ਕੌਂਸਲ ਆਫ ਇੰਡੀਆ ਦੇ ਵਿੱਚ ਰਜਿਸਟਰਡ ਹੋਣੇ ਚਾਹੀਦੇ ਹੋ ਜੀ। ਟੋਟਲ ਪੋਸਟਾਂ ਦੀ ਗਿਣਤੀ ਤਿੰਨ ਹੈਗੀ ਹੈ, ਅਠਾਈ ਹਜ਼ਾਰ ਇੱਕ ਸੌ ਰੁਪਏ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ ਨਰਸਿੰਗ ਅਸਿਸਟੈਂਟ ਦੀ ਪੋਸਟ ਹੈ ਜੀ, ਜਿਸ ਦੇ ਲਈ ਜੀਐਨਐਮ ਡਿਪਲੋਮਾ ਕੀਤਾ ਹੈ, ਕਲਾਸ ਵਨ ਦੇ ਵਿੱਚ ਨਰਸਿੰਗ ਅਸਿਸਟੈਂਟ ਕੋਰਸ ਕੀਤਾ ਆਰਮਡ ਫੋਰਸ ਦੇ ਵਿੱਚ, ਤਾਂ ਮਿਨੀਮਮ ਪੰਜ ਸਾਲ ਦਾ ਐਕਸਪੀਰੀਅੰਸ ਆ ਤੇ ਟੋਟਲ ਪੋਸਟਾਂ ਦੀ ਗਿਣਤੀ ਦੋ ਹੈਗੇ ਆ, ਅਠਾਈ ਹਜ਼ਾਰ ਇੱਕ ਸੌ ਤਨਖਾਹ ਦਿੱਤੀ ਜਾਵੇਗੀ। ਡੈਂਟਲ ਅਸਿਸਟੈਂਟ ਟੈਕਨੀਸ਼ੀਅਨ ਹਾਈਜੀਨਿਸਟ ਹੁਸ਼ਿਆਰਪੁਰ ਦੇ ਵਾਸਤੇ ਕੁਆਲੀਫਿਕੇਸ਼ਨ ਗੱਲ ਕਰੀਏ ਤਾਂ diploma holder in dental hygienic class one ਦੇ ਵਿੱਚ ਕੀਤਾ ਹੋਵੇ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਪੰਜ ਸਾਲ ਦਾ ਵਰਕ ਐਕਸਪੀਰੀਅੰਸ ਚਾਹੀਦਾ ਹੈਗਾ ਜੀ। ਟੋਟਲ ਦੋ ਪੋਸਟਾਂ ਨੇ, ਅਠਾਈ ਹਜ਼ਾਰ ਇੱਕ ਸੌ ਰੁਪਏ ਤਨਖਾਹ ਦਿੱਤੀ ਜਾਵੇਗੀ। ਡਰਾਈਵਰ ਦੀ ਪੋਸਟ ਹੈ ਜੀ ਜਲੰਧਰ, ਹੁਸ਼ਿਆਰਪੁਰ ਤੇ ਗੜ੍ਹਸ਼ੰਕਰ ਵਾਸਤੇ। ਅੱਠਵੀਂ ਪਾਸ ਹੋ, class one M T driver armed force ਲਈ ਜੀ, ਮਿਨੀਮਮ ਪੰਜ ਸਾਲ ਦਾ ਐਕਸਪੀਰੀਅੰਸ ਹੈ। ਟੋਟਲ ਪੋਸਟਾਂ ਦੀ ਗਿਣਤੀ ਤਿੰਨ ਹੈ ਜੀ, ਉੱਨੀ ਸੱਤ ਸੌ ਰੁਪਏ ਤਨਖਾਹ ਦਿੱਤੀ ਜਾਵੇਗੀ। ਫੀਮੇਲ ਅਟੈਂਡੈਂਟ ਦੀ ਪੋਸਟ ਹੈ ਜੀ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਵੇ ਸਿਵਲ ਆਰਮੀ ਹੈਲਥ ਇੰਸਟੀਟਿਊਸ਼ਨ ਦੇ ਵਿੱਚ। ਪੋਸਟਾਂ ਦੀ ਗਿਣਤੀ ਦੋ ਹੈ, ਸੋਲਾਂ ਅੱਠ ਸੌ ਤਨਖਾਹ ਦਿੱਤੀ ਜਾਵੇਗੀ। ਉਸ ਤੋਂ ਬਾਅਦ ਸਫਾਈ ਵਾਲਾ ਦੀ ਪੋਸਟ ਹੈ ਜੀ ਸੁਰਾ ਨਿਵਾਸੀ ਦੇ ਵਿੱਚ ਜੀ, ਲਿਟਰੇਟ, ਪੜ੍ਹਿਆ ਲਿਖਿਆ ਤੇ ਪੰਜ ਸਾਲ ਦਾ ਐਕਸਪੀਰੀਅੰਸ ਵਾਲਾ ਹੋਵੇ, ਸੋਲਾਂ ਅੱਠ ਸੌ ਤਨਖਾਹ ਦਿੱਤੀ ਜਾਵੇਗੀ ਜੀ। ਇੱਕ ਪੋਸਟ ਅਨਾਉਂਸ ਕੀਤੀ ਗਈ ਹੈ ਜੀ। ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ Government of India, Ministry of Defence Ex Serviceman Contributory Health Scheme E C H S station headquarter E C H S L Jalandhar Cantt ਵੱਲੋਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਵਧੇਰੇ ਜਾਣਕਾਰੀ ਲਈ ਇਹਨਾਂ ਦੇ ਨੰਬਰਾਂ ਦੇ ਉੱਤੇ ਜ਼ੀਰੋ ਇੱਕ ਇੱਕ ਇਕਿਆਸੀ ਛੱਬੀ ਸੱਠ ਅੱਠ ਸੌ ਚੌਂਹਠ ਦੇ ਉੱਤੇ ਸੰਪਰਕ ਕਰ ਸਕਦੇ ਹੋ। ਈਮੇਲ ਹੈਗੀ ਹੈ E C C O dot ninety one at the dot government dot in ਜੀ। ਇਹ ਪੋਸਟਾਂ ਈ ਐਸ ਐਮ ਅਤੇ ਗਿਆਰਾਂ ਮਹੀਨਿਆਂ ਲਈ ਸਿਵਲ ਕੈਂਡੀਡੇਟ ਲਈ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਈ ਐਸ ਐਮ ਲਈ ਇੱਕ ਸਾਲ ਲਈ ਤੇ ਦੂਸਰੇ ਲਈ ਗਿਆਰਾਂ ਮਹੀਨੇ ਲਈ ਜੀ। ਅਪਲਾਈ ਕਰਨ ਦੀ ਲਾਸਟ ਡੇਟ ਹੈ ਅਠਾਈ ਜੂਨ। ਅਪਲਾਈ ਕਿਵੇਂ ਕਰਨਾ ਹੈਗਾ ਜੀ ਤੁਸੀਂ? ਇੰਟਰਵਿਊ ਡੇਟ ਐਂਡ ਵੈਨਿਊ ਤੁਹਾਨੂੰ ਦੱਸ ਦਈਏ ਕਿ station headquarter E C H S L C O Jalandhar Cantt ਵਿਖੇ ਤੁਹਾਡੀ ਇੰਟਰਵਿਊ ਹੋਵੇਗੀ। ਰਿਟਨ ਟੈਸਟ ਇੰਟਰਵਿਊ ਵੀ ਤੁਹਾਨੂੰ ਦੇ ਲਈ ਤੁਹਾਨੂੰ ਟੈਲੀਫੋਨਿਕਲੀ ਸੂਚਿਤ ਕਰ ਦਿੱਤਾ ਜਾਵੇਗਾ ਜੀ। ਐਪਲੀਕੇਸ਼ਨ ਐਜ ਪਰ ਫਾਰਮੈਟ ਦੇ ਨਾਲ ਸਾਰੇ ਦਸਤਾਵੇਜ਼ ਅਟੈਸਟਡ ਕਰਕੇ ਜੀ ਇਹਨਾਂ ਦੇ ਦਿੱਤੇ ਹੋਏ ਪਤੇ ਦੇ ਉੱਤੇ ਤੁਸੀਂ ਭੇਜਣੇ ਹੈਗੇ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।